ਆਸਾ ਸੇਖ ਫਰੀਦ ਜੀਉ ਕੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਦਿਲਹੁ ਮੁਹਬਤਿ ਜਿੰਨ੍ ਸੇਈ ਸਚਿਆ। ਜਿਨ ਮਨ ਹੋਰੁ ਮੁਖ ਹੋਰੁ ਸੇ ਕਾਂਢੇ ਕਚਿਆ। ਰਤੇ ਇਸਕ ਖੁਦਾਏ ਰੰਗ ਦੀਦਾਰ ਕੇ। ਵਿਸਰਿਆ ਜਿਨ ਨਾਮੁ ਤੇ ਭੁਇ ਭਾਰ ਥੀਏ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਚਾਰ ਸੌ ਅਠਾਸੀ, ਭਗਤਾ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਭਗਤ ਸੇਖ ਫਰੀਦ ਜੀਓ ਕਾ ਪਹਿਲਾ ਬਚਨ। ਆਸਾ ਸੇਖ ਫਰੀਦ ਜੀਓ ਕੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ ਮੰਗਲ। ਅਰਥਾਤ ਕਿ ਓੰਕਾਰ ਇੱਕ ਹੈ ਤੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਦੁਆਰਾ ਮਿਲਦਾ ਹੈ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਦਿਲਹੁ ਮੁਹਬਤਿ ਜਿੰਨ੍ ਸੇਈ ਸਚਿਆ। ਜਿਨ ਮਨ ਹੋਰੁ ਮੁਖ ਹੋਰੁ ਸੇ ਕਾਂਢੇ ਕਚਿਆ। ਦਿਲਹੁ ਮੁਹਬਤਿ ਜਿੰਨ੍, ਅਰਥਾਤ ਕਿ ਜਿਨ੍ਹਾਂ ਵੀ ਭਗਤ ਜਨਾਂ ਨੂੰ, ਗੁਰਮੁਖਾਂ ਗੁਰੂ ਪਿਆਰਿਆਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਦਿਲੋਂ ਮੁਹੱਬਤ ਹੈ, ਦਿਲੋਂ ਪ੍ਰੇਮ ਹੈ, ਦਿਲੋਂ ਪ੍ਰੀਤ ਹੈ। ਭਾਵ ਕਿ ਜਿਹੜੇ ਕੇਵਲ ਬਾਹਰੋਂ ਬਾਹਰੋਂ ਪ੍ਰੇਮ ਦਾ ਦਿਖਾਵਾ ਨਹੀਂ ਕਰਦੇ, ਬਲਕਿ ਅੰਤਰਾਤਮੇ ਤੋਂ, ਦਿਲ ਤੋਂ ਜਿਨ੍ਹਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪ੍ਰੇਮ ਹੈ, ਇਸ਼ਕ ਹੈ, ਮੁਹੱਬਤ ਹੈ। ਮਹਾਰਾਜ ਕਹਿੰਦੇ ਸੇਈ ਸੱਚਿਆ, ਕੇਵਲ ਤੇ ਕੇਵਲ ਉਹੀ ਭਗਤ ਜਨ, ਉਹੀ ਗੁਰਮੁਖ ਗੁਰੂ ਪਿਆਰੇ ਸੱਚੇ ਨੇ ਭਾਈ। ਦਿਲਹੁ ਮੁਹਬਤਿ ਜਿੰਨ੍ ਸੇਈ ਸਚਿਆ। ਜਿਨ ਮਨ ਹੋਰੁ ਮੁਖ ਹੋਰੁ ਸੇ ਕਾਂਢੇ ਕਚਿਆ। ਪਰੰਤੂ ਜਿਨ੍ਹਾਂ ਦੇ ਮਨ ਦੇ ਵਿੱਚ ਤੇ ਕੁਝ ਹੋਰ ਹੈ ਮਹਾਰਾਜ ਕਹਿੰਦੇ, ਅਤੇ ਮੁਖ ਦੇ ਉੱਪਰ ਕੁਝ ਹੋਰ ਹੈ। ਜਿਨ ਮਨ ਹੋਰ ਮੁਖ ਹੋਰ, ਮੂੰਹ ਤੇ ਕੁਝ ਹੋਰ ਹੈ, ਦਿਲ ਦੇ ਵਿੱਚ ਕੁਝ ਹੋਰ ਹੈ। ਸੇ ਕਾਂਢੇ ਕੱਚਿਆ, ਮਹਾਰਾਜ ਕਹਿੰਦੇ ਉਹ ਕੱਚੇ ਕਹੇ ਜਾਂਦੇ ਨੇ, ਕਾਂਢੇ ਆਖੇ ਜਾਂਦੇ ਨੇ, ਕਹੇ ਜਾਂਦੇ ਹਨ, ਉਹਨਾਂ ਨੂੰ ਕੱਚੇ ਆਖਿਆ ਜਾਂਦਾ ਭਾਈ, ਉਹ ਪੱਕੇ ਨਹੀਂ ਹੁੰਦੇ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਰਤੇ ਇਸਕ ਖੁਦਾਏ ਰੰਗ ਦੀਦਾਰ ਕੇ।
ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਰਹਾਉ। ਰਤੇ ਇਸਕ ਖੁਦਾਏ ਰੰਗ ਦੀਦਾਰ ਕੇ। ਰਤੇ ਇਸਕ ਖੁਦਾਏ ਅਰਥਾਤ ਕਿ ਜਿਹੜੇ ਵੀ ਭਗਤ ਜਨ ਗੁਰਮੁਖ ਗੁਰੂ ਪਿਆਰੇ, ਮਹਾਰਾਜ ਕਹਿੰਦੇ ਉਹ ਖੁਦਾ ਦੇ ਇਸ਼ਕ ਦੇ ਵਿੱਚ ਰੰਗੇ ਗਏ। ਰਤੇ ਇਸ਼ਕ ਖੁਦਾਏ, ਉਹਦੇ ਪ੍ਰੇਮ ਉਹਦੀ ਪ੍ਰੀਤ ਦੇ ਵਿੱਚ ਰੰਗੇ ਗਏ ਜਿਹੜੇ ਰੰਗ ਦੀਦਾਰ ਕੇ। ਤੇ ਮਹਾਰਾਜ ਕਹਿੰਦੇ ਉਹਦੇ ਦੀਦਾਰ ਅਰਥਾਤ ਉਹਦੇ ਦਰਸ਼ਨਾਂ ਦੇ ਰੰਗ ਦੇ ਵਿੱਚ ਜਿਹੜੇ ਰੰਗੇ ਗਏ, ਜਾਂ ਫਿਰ ਉਹਨਾਂ ਨੂੰ ਰੰਗ ਅਰਥਾਤ ਆਨੰਦ ਪ੍ਰਾਪਤ ਹੋਇਆ ਉਹਦੇ ਦੀਦਾਰ ਦਾ, ਉਹਦੇ ਦਰਸ਼ਨਾਂ ਦਾ ਆਨੰਦ ਪ੍ਰਾਪਤ ਹੋਇਆ। ਔਰ ਮਹਾਰਾਜ ਕਹਿੰਦੇ ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਰਹਾਉ। ਪਰੰਤੂ ਜਿਨ੍ਹਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦਾ, ਖੁਦਾ ਦਾ, ਅੱਲਾ ਦਾ, ਪਰਮੇਸ਼ਰ ਦਾ ਨਾਮ ਵਿਸਰ ਗਿਆ ਤੇ ਭੋਏ ਭਾਰ ਥੀਏ, ਮਹਾਰਾਜ ਕਹਿੰਦੇ ਉਹ ਤੇ ਭੂਮੀ ਦੇ ਉੱਪਰ ਭਾਰ ਹੋ ਨਿਬੜੇ, ਧਰਤੀ ਦੇ ਉੱਪਰ, ਜ਼ਮੀਨ ਦੇ ਉੱਪਰ ਮਹਾਰਾਜ ਕਹਿੰਦੇ ਭਾਰ ਹੀ ਹੋ ਨਿਬੜੇ ਉਹ ਤੇ। ਰਹਾਉ। ਸੋ ਵਿਸ਼ਰਾਮ ਦੇ ਕੇ ਅੱਗੋਂ ਦੂਸਰੇ ਪਦੇ 'ਚ ਆਪਣੇ ਬਚਨ ਦੇ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਆਪ ਲਿਏ ਲੜ ਲਾਏ ਦਰ ਦਰਵੇਸ ਸੇ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਆਪ ਲਿਏ ਲੜ ਲਾਏ ਦਰ ਦਰਵੇਸ ਸੇ, ਜਿਨ੍ਹਾਂ ਨੂੰ ਤਰੁੱਠ ਕੇ ਦਿਆਲੂ ਕਿਰਪਾਲੂ ਹੋ ਕੇ, ਮਿਹਰਬਾਨ ਹੋ ਕੇ, ਤਰਸਵਾਨ ਹੋ ਕੇ ਉਸ ਖੁਦਾ ਨੇ, ਅੱਲਾ ਨੇ ਆਪ ਆਪਣੇ ਲੜ ਲਾ ਲਿਆ, ਜਿਨ੍ਹਾਂ ਨੂੰ ਆਪ ਆਪਣਾ ਪੱਲਾ ਫੜਾ ਦਿੱਤਾ ਪਾਤਸ਼ਾਹ ਜੀ ਨੇ ਤਰੁੱਠ ਕੇ, ਦਰ ਦਰਵੇਸ ਸੇ। ਤੇ ਉਸ ਖੁਦਾ ਦੇ ਦਰ ਤੇ ਕੇਵਲ ਉਹੀ ਦਰਵੇਸ਼ ਨੇ, ਉਹੀ ਉਹਦੇ ਮੰਗਤੇ ਨੇ, ਉਹੀ ਉਹਦੇ ਭਗਤ ਨੇ ਜਿਨ੍ਹਾਂ ਨੂੰ ਆਪ ਤਰੁੱਠ ਕੇ ਪਾਤਸ਼ਾਹ ਜੀ ਨੇ ਆਪਣਾ ਲੜ ਫੜਾਉਣਾ ਕੀਤਾ ਭਾਈ। ਕਹਿੰਦੇ ਤਿੰਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਔਰ ਉਹਨਾਂ ਨੂੰ ਜਾਣਨੇ ਵਾਲੀ, ਉਹਨਾਂ ਨੂੰ ਜੰਮਣ ਵਾਲੀ ਮਾਂ ਵੀ ਧੰਨ ਹੈ। ਮਹਾਰਾਜ ਕਹਿੰਦੇ ਉਹਨਾਂ ਦਾ ਧਰਤੀ ਧਰਮਸਾਲ ਦੇ ਵਿੱਚ ਆਇਆ ਸਫਲਾ ਹੈ ਭਾਈ, ਉਹਨਾਂ ਦਾ ਆਇਆ ਹੀ ਸਫਲਾ ਹੈ ਜਿਨ੍ਹਾਂ ਨੂੰ ਪਾਤਸ਼ਾਹ ਜੀ ਨੇ ਆਪ ਤਰੁੱਠ ਕੇ ਆਪਣੇ ਲੜ ਲਾ ਲਿਆ, ਉਹਨਾਂ ਨੂੰ ਜੰਮਣੇ ਵਾਲੀ ਮਾਤਾ ਵੀ ਧੰਨ ਹੈ ਮਹਾਰਾਜ ਕਹਿੰਦੇ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਪਰਵਦਗਾਰ ਅਪਾਰ ਅਗਮ ਬੇਅੰਤ ਤੂ, ਜਿਨਾ ਪਛਾਤਾ ਸੱਚ ਚੁੰਮਾ ਪੈਰ ਮੂੰ। ਪਰਵਦਗਾਰ ਅਪਾਰ ਅਗਮ ਬੇਅੰਤ ਤੂ, ਅਰਥਾਤ ਕਹੇ ਖੁਦਾ ਹੈ ਅੱਲਾ, ਪਰਵਦਗਾਰ ਤੂੰ ਪਾਲਣਹਾਰ ਹੈ, ਅਪਾਰ ਤੂੰ ਬੇਹੱਦ ਹੈ, ਤੇਰਾ ਹੱਦ ਬੰਨਾ ਸੀਮਾ ਦਾਇਰਾ ਘੇਰਾ ਕੋਈ ਨਹੀਂ, ਅਗਮ ਮਨ ਬੁੱਧੀ ਕਰਕੇ ਅਪਹੁੰਚ ਹੈ, ਬੇਅੰਤ ਤੇਰਾ ਅੰਤ ਸ਼ੁਮਾਰ ਕੋਈ ਨਹੀਂ ਪਾਤਸ਼ਾਹ ਜੀ। ਪਰਵਦਗਾਰ ਅਪਾਰ ਅਗਮ ਬੇਅੰਤ ਤੂ, ਜਿਨਾ ਪਛਾਤਾ ਸੱਚ ਚੁੰਮਾ ਪੈਰ ਮੂੰ। ਜਿਨਾ ਪਛਾਤਾ ਸੱਚ, ਹੇ ਸਤ ਸਰੂਪ ਪਰਮੇਸ਼ਰ ਜੀ, ਜਿਨ੍ਹਾਂ ਨੇ ਤੈਨੂੰ ਪਛਾਣਨਾ ਕੀਤਾ, ਚੁੰਮਾ ਪੈਰ ਮੂੰ, ਮੈਂ ਉਹਨਾਂ ਦੇ ਪੈਰ ਚੁੰਮਣੇ ਕਰਾਂ, ਮੈਂ ਉਹਨਾਂ ਦੇ ਕਦਮ ਚੁੰਮਣੇ ਕਰਾਂ। ਮਹਾਰਾਜ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦ 'ਚ ਕਿਰਪਾ ਕਰਦੇ ਨੇ, ਕਹਿੰਦੇ ਤੇਰੀ ਪਨਹ ਖੁਦਾਏ ਤੂੰ ਬਖਸੰਦਗੀ, ਸੇਖ ਫਰੀਦੈ ਖੈਰ ਦੀਜੈ ਬੰਦਗੀ। ਤੇਰੀ ਪਨਹ ਖੁਦਾਏ, ਹੇ ਖੁਦਾ ਜੀ, ਹੇ ਅੱਲਾ ਜੀ, ਮੈਂ ਤੇਰੀ ਪਨਾਹ, ਤੇਰੀ ਸ਼ਰਨ ਦੇ ਵਿੱਚ ਆਇਆ ਹਾਂ, ਤੇਰੇ ਚਰਨਾਂ ਦੀ ਓਟ ਦੇ ਵਿੱਚ ਆਇਆ ਹਾਂ, ਮੈਂ ਤੇਰੇ ਕਦਮਾਂ ਦੇ ਵਿੱਚ ਡਿੱਗਿਆ ਹਾਂ ਪਾਤਸ਼ਾਹ ਜੀ, ਤੂੰ ਬਖਸ਼ੰਦਗੀ ਔਰ ਤੂੰ ਬਖਸ਼ਣਹਾਰ ਹੈ ਪਾਤਸ਼ਾਹ ਜੀ। ਸਾਡੀਆਂ ਭੁੱਲਾਂ ਨੂੰ, ਸਾਡੇ ਐਬਾਂ ਨੂੰ, ਸਾਡੇ ਗੁਨਾਹਾਂ ਨੂੰ, ਸਾਡੀਆਂ ਉਕਾਈਆਂ ਨੂੰ ਤੂੰ ਬਖਸ਼ਣ ਦੇ ਸਮਰੱਥ ਹੈ ਪਾਤਸ਼ਾਹ ਜੀ। ਮੈਂ ਤੇਰੇ ਚਰਨਾਂ ਦੀ ਓਟ ਦੇ ਵਿੱਚ ਡਿੱਗਿਆ ਹਾਂ, ਆਇਆ ਹਾਂ, ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ। ਕਹਿੰਦੇ ਸੇਖ ਫਰੀਦੈ ਖੈਰ ਦੀਜੈ ਬੰਦਗੀ। ਸੇਖ ਫਰੀਦੈ, ਤੇ ਮੈਨੂੰ ਸ਼ੇਖ ਫਰੀਦ ਨੂੰ, ਸ਼ੇਖ ਫਾਰਸੀ ਦੇ ਵਿੱਚ ਬਜ਼ੁਰਗ ਨੂੰ ਕਿਹਾ ਜਾਂਦਾ ਹੈ। ਸੇਖ ਫਰੀਦੈ ਖੈਰ ਦੀਜੈ ਬੰਦਗੀ, ਮੈਨੂੰ ਸ਼ੇਖ ਫਰੀਦ ਨੂੰ ਹੇ ਅੱਲਾ ਜੀ, ਹੇ ਖੁਦਾ ਜੀ, ਹੇ ਰੱਬ ਜੀ, ਤੁਸੀਂ ਆਪਣੀ ਬੰਦਗੀ ਦੀ, ਆਪਣੀ ਇਬਾਦਤ ਦੀ, ਆਪਣੀ ਭਗਤੀ ਦੀ, ਆਪਣੇ ਪ੍ਰੇਮ ਦੀ, ਆਪਣੀ ਪ੍ਰੀਤ ਦੀ ਭਿੱਖਿਆ ਪਾਉਣੀ ਕਰੋ ਮੇਰੇ ਠੂਠੇ ਦੇ ਵਿੱਚ। ਕਹਿੰਦਾ ਤੇਰੀ ਪਨਹ ਖੁਦਾਏ ਤੂੰ ਬਖਸ਼ੰਦਗੀ, ਸੇਖ ਫਰੀਦੈ ਖੈਰ ਦੀਜੈ ਬੰਦਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।